ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਅੱਜ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ ਤਿਆਰ ਕੀਤੇ ਹੋਏ ਸੂਟ, ਠੀਕ ਹੈ ਜੀ। ਆਪਾਂ ਕਰ ਰਹੇ ਹਾਂ ਦੁਪੱਟੇ ਨੂੰ ਪ੍ਰੈਸ ਤੇ ਦੁਪੱਟਾ ਪ੍ਰੈਸ, ਪ੍ਰੈਸ ਨਹੀਂ, ਦੁਪੱਟਾ ਤਿਆਰ ਕਰਿਆ ਤੇ ਮੈਂ ਤੁਹਾਨੂੰ ਦੁਪੱਟਾ ਵੀ ਦਿਖਾਉਣੀ ਆ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਠੀਕ ਹੈ ਜੀ। ਤੇ ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ, ਠੀਕ ਹੈ ਜੀ। ਤੁਹਾਡਾ ਫੋਲੋ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਸਿੰਪਲ ਜਿਹੀਆਂ ਸੋਹਣੀਆਂ ਸੋਹਣੀਆਂ ਵੀਡੀਓ, ਸੋਹਣੇ ਸੋਹਣੇ ਸੂਟ ਬਣਾ ਕੇ ਤੁਹਾਨੂੰ ਪਾਉਂਦੇ ਆ, ਦਿਖਾਉਂਦੇ ਆ, ਠੀਕ ਹੈ ਜੀ। ਤੇ ਸਾਡੇ ਚੈਨਲ ਤੇ ਜਾ ਕੇ ਤੁਹਾਨੂੰ ਸਿੱਖਣ ਨੂੰ ਵੀ ਮਿਲਣਗੇ ਦੂਜੇ ਨੰਬਰ ਤੇ, ਤੇ ਦੇਖਣ ਨੂੰ ਵੀ ਮਿਲਣਗੇ, ਠੀਕ ਹੈ ਜੀ। ਤੇ ਤਾਂ ਕਰਕੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਆਪਾਂ ਤੁਹਾਨੂੰ ਦਿਖਾਉਣੇ ਆ, ਦੇਖੋ ਨਾ, ਦੁਪੱਟਾ ਤਿਆਰ ਕਰਿਆ। 2 ਮਿੰਟ, ਥੋੜੀ ਜਿਹੀ ਪ੍ਰੈਸ ਰਹਿ ਗਈ, ਪ੍ਰੈਸ ਕਰ ਲਈਏ। ਤੇ ਦੁਪੱਟੇ ਤੇ ਪ੍ਰੈਸ ਕਰਿਆ ਕਰੋ ਠੰਡੀ ਜੀ, ਸੂਈ ਵੱਜੀ ਤੇ ਠੰਡੀ ਜੀ ਪ੍ਰੈਸ ਕਰਿਆ ਕਰੋ, ਠੰਡੀ ਤੱਤੀ ਜੀ, ਠੀਕ ਹੈ ਜੀ। ਚਨੂਨ ਦਾ ਦੁਪੱਟਾ ਤੇ ਆਪਾਂ ਛਟੀਆਂ ਜਿਹੀਆਂ ਪਾਈਆਂ ਨੇ ਵਿੱਚ, ਲਾਈਆਂ ਨੇ ਤੇ ਤੁਹਾਨੂੰ ਦਿਖਾਉਣੇ ਆ ਇਸ ਨਾਲ ਦਾ ਸੂਟ। ਤੇ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ, ਇਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ, ਠੀਕ ਹੈ ਜੀ। ਚਲੋ ਆਪਾਂ ਤੁਹਾਨੂੰ ਦਿਖਾਉਣੇ ਆ। ਜੇ ਥੋੜੀ ਥੋੜੀ ਬਹੁਤੀ ਵੀਡੀਓ ਰਹਿ ਜੂਗੀ ਫਿਰ, ਮਤਲਬ ਦੁਪੱਟਾ ਰਹਿ ਜੂਗਾ, ਫਿਰ ਕਰ ਲਾਂਗੇ ਆਪਾਂ। ਤੇ ਆਪਾਂ ਕਰ ਲਈ ਪ੍ਰੈਸ ਬੰਦ, ਠੀਕ ਹੈ ਜੀ। ਆ ਦੇਖੋ, ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਇਸ ਨਾਲ ਦਾ ਜਿਹੜਾ ਆਪਾਂ ਤਿਆਰ, ਪਲੇਨ ਸੂਟ ਦੀ ਮੈਂ ਵੀਡੀਓ ਪਾਈ ਸੀ ਤੁਹਾਡੇ ਕੋਲ, ਹਨਾ, ਵੀ ਇਹ ਮੈਂ ਦੋ ਪਲੇਨ ਸੂਟ ਤਿਆਰ ਕਰਨੇ ਨੇ। ਤਾਂ ਆਪਾਂ ਨੇ ਉਹ ਦੋ ਜਿਹੜੇ ਪਲੇਨ ਸੂਟ ਨੇ ਉਹ ਤਿਆਰ ਕਰੇ ਨੇ ਤੇ ਤੁਹਾਨੂੰ ਦਿਖਾਉਣੇ ਆ। ਉਹ ਚੱਪਲ ਪਰਾਂ ਕਰਕੇ ਆ, ਕੋਈ ਗੱਲ ਨਹੀਂ। ਆ ਦੇਖੋ ਜੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਦੋ ਪਲੇਨ ਸੂਟ ਤਿਆਰ ਕਰੇ ਨੇ। ਤੇ ਇਹ ਰਸਟ ਕਲਰ ਦਾ ਸੂਟ ਹੈ, ਠੀਕ ਹੈ ਜੀ। ਆ ਦੇਖੋ ਹਨਾ, ਇਹ ਹੁਣੇ ਹੁਣੇ ਪ੍ਰੈਸ ਕਰੇ ਨੇ, ਠੀਕ ਹੈ ਜੀ। ਇਹ ਜਾਣੇ ਨੇ ਸਵੇਰੇ। ਤੇ ਆ ਦੇਖੋ, ਠੀਕ ਹੈ ਜੀ, ਇਹ ਰਸਟ ਕਲਰ ਦਾ ਸੂਟ ਹੈ। ਇਹਦੀ ਜਿਹੜੀ ਮਤਲਬ ਕਿ ਫਿਟਿੰਗ ਹੈਗੀ ਆ 16 ਬਰੈਸਟ ਦੀ ਹੈ, ਠੀਕ ਹੈ ਜੀ। ਇਹ ਆਪਾਂ ਨੇ ਏਦਾਂ ਤਿਆਰ ਕਰਿਆ, ਏਦਾਂ ਲਗਾਈ ਆਪਾਂ ਨੇ ਲੈਸ, ਆ ਦੇਖੋ, ਠੀਕ ਹੈ ਜੀ। ਤੇ ਇਹ ਲਾਈ ਆਪਾਂ ਨੇ ਘੇਰੇ ਤੇ ਲੈਸ, ਆ ਦੇਖੋ। ਇਹ ਸੂਟ ਜਿਹੜਾ ਫੁੱਲ ਹੈਵੀ ਬਣ ਗਿਆ, ਠੀਕ ਹੈ ਜੀ। ਸਾਰੇ ਮਤਲਬ ਕਿ ਲੈਸ ਲਾਈ ਹੈ, 16 ਬਰੈਸਟ ਦੀ ਇਸ ਦੀ ਫਿਟਿੰਗ ਆ। ਜੇ ਕਿਸੇ ਭੈਣ ਨੂੰ ਲੋੜ ਹੋਵੇ ਤਾਂ ਮੇਰੇ ਚੈਨਲ ਤੇ ਜਾ ਕੇ ਹਨਾ ਤਾਂ ਦੇਖ ਸਕਦਾ। ਆ ਦੇਖੋ ਜੀ, ਇਹ ਬੈਕ ਸਾਈਡ ਤੇ ਇਹ ਆ ਗਈ ਆਪਣੀ ਫਰੰਟ ਸਾਈਡ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਇਸ ਦੀ ਬਾਟਮ। ਤੇ ਇਹ ਆਪਾਂ ਇਸ ਦੀ ਬਾਟਮ ਤਿਆਰ ਕਰੀ ਹੈ, ਦੇਖੋ, ਦੇਖੋ, ਇਹ ਦੇਖੋ, ਇਹ ਇੱਥੇ ਤੱਕ ਮਤਲਬ ਜਿਹੜਾ ਪੇਸਟਿੰਗ ਪੇਪਰ ਜਿਹੜਾ ਪਾਇਆ, ਬੁਕਰਮ ਨਹੀਂ ਪਾਈ, ਪੇਸਟਿੰਗ ਪੇਪਰ ਪਾਇਆ, ਇੱਥੇ ਤੱਕ ਪਾਇਆ ਤੇ ਇਦਾਂ ਇਹਦੇ ਤੇ ਲਗਾਈ ਹੈ ਲੈਸ, ਦੇਖੋ। ਠੀਕ ਹੈ ਜੀ। ਤੇ ਏਦਾਂ ਬਾਜੂ ਹੋ ਗਈ ਹਨਾ, ਘੇਰਾ ਹੋ ਗਿਆ। ਤੇ ਇਸ ਤੋਂ ਬਾਅਦ ਇਹ ਵਾਲਾ ਕਰਿਆ ਆਪਾਂ ਨੇ ਸਿੱਧਾ ਦੁਪੱਟਾ ਤਿਆਰ, ਚਨੂਨ ਦਾ ਦੁਪੱਟਾ ਹੈ ਹਨਾ। ਤੇ ਇਹ ਦੇਖੋ ਜੀ ਹਨਾ, ਇਹ ਏਦਾਂ ਕਰਿਆ ਤਿਆਰ। ਮੈਂ ਤੁਹਾਨੂੰ ਲੈ ਕੇ ਦਿਖਾਉਣੀ ਆ, ਕਿਉਂਕਿ ਇਹ ਮੇਰੀ ਭਾਣਜੀ ਦੇ ਸੂਟ ਹੈ, ਤਾਂ ਕਰਕੇ ਤੁਸੀਂ ਦੱਸੋ ਮੇਰੇ ਤੇ ਲਿਆ ਹੋਇਆ ਕਿਵੇਂ ਦਾ ਲੱਗ ਰਿਹਾ ਆ। ਠੀਕ ਹੈ ਜੀ, ਹਨਾ, ਸੋਹਣਾ ਲੱਗ ਰਿਹਾ ਨਾ। ਤੇ ਇਹ ਆਪਾਂ ਸੂਟ ਤਿਆਰ ਕਰਿਆ, ਠੀਕ ਹੈ ਜੀ, ਦੁਪੱਟਾ ਤਿਆਰ ਕਰਿਆ, ਚਨੂਨ ਦਾ ਦੁਪੱਟਾ। ਐਦਾਂ ਸਮੋਸਾ ਲੈਸ ਲਾਈ ਹੈ, ਦੇਖੋ। ਠੀਕ ਹੈ ਜੀ, ਇਹ ਸਮੋਸਾ ਲੈਸ ਲਾਈ ਹੈ, ਇਹ ਦੁਪੱਟਾ ਤਿਆਰ ਕਰਿਆ। ਤੇ ਇਸ ਤੋਂ ਬਾਅਦ ਜੀ ਫਿਰ ਲਗਾਉਣੇ ਆਪਾਂ ਤਹਿ। ਤੇ ਇਸ ਤੋਂ ਬਾਅਦ ਆਪਾਂ ਨੇ ਤੁਹਾਨੂੰ ਹਨਾ, ਇਹ ਇੱਕ ਇਹ ਸੂਟ ਤਿਆਰ ਕਰਿਆ ਜੀ, ਇਹ ਪਿਓਰ ਚ ਸਲਵਾਰ, ਠੀਕ ਹੈ ਜੀ। ਚੱਲ ਸਲਵਾਰਾਂ ਸਾਰੇ ਸੇਮ ਹੀ ਹੁੰਦੀਆਂ ਨੇ ਹਨਾ। ਤੇ ਇਹ ਇਸ ਦੀ ਸ਼ਰਟ ਆ, ਆ ਦੇਖੋ ਤੁਸੀਂ, ਇਹ ਆਪਾਂ ਤੁਹਾਨੂੰ ਦਿਖਾਈ ਸੀ ਉਦਣ, ਠੀਕ ਹੈ ਜੀ। ਇਹ ਤਿਆਰ ਹੋ ਗਈ। ਇਹ ਮੈਂ ਪਿਛਲੀ ਵੀਡੀਓ 'ਚ ਦਿਖਾਈ ਸੀ, ਕੱਲ ਨੂੰ ਇਹਦੀ ਤਹਿ ਖੋਲਣੀ ਹੈ ਨਾ, ਉਹ ਦੇਖੋ, ਠੀਕ ਹੈ ਜੀ। ਤੇ ਵੀਡੀਓ ਮੇਰੀਆਂ ਸਿੰਪਲ ਜਿਹੀਆਂ, ਸਾਦੀਆਂ ਜਿਹੀਆਂ ਹੁੰਦੀਆਂ ਨੇ, ਜ਼ਿਆਦਾ ਐਡੀਟਿੰਗ ਵਗੈਰਾ ਮੈਨੂੰ ਨਹੀਂ ਕਰਨੀ ਆਉਂਦੀ, ਤਾਂ ਕਰਕੇ ਮੇਰੀ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਜੇ ਤੁਸੀਂ ਮੈਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰੋ, ਠੀਕ ਹੈ ਜੀ। ਤੇ ਆਪਾਂ ਇੱਕ ਹੋਰ ਨੈਚੁਰਲ ਕਰੇਪ ਦਾ ਸੂਟ ਤਿਆਰ ਕਰਿਆ, ਤੇ ਇਹ ਦੇਖੋ ਜੀ ਤੁਸੀਂ, ਠੀਕ ਹੈ ਜੀ। ਦੇਖੋ, ਇਸ ਤੇ ਵੀ ਆਪਾਂ ਨੇ ਹਲਕੀ ਜਿਹੀ ਲੈਸ ਲਾਈ ਹੈ। ਇਹ ਨੈਚੁਰਲ ਕਰੇਪ ਦਾ ਸੂਟ ਹੈ ਤੇ ਇਹ ਹੈਗਾ ਜੀ 21 ਬ੍ਰੈਸਟ। 21 ਬ੍ਰੈਸਟ ਦੀਆਂ ਵੀ ਆਪਾਂ ਨੇ ਕਟਿੰਗ, ਸਟਿਚਿੰਗ ਹਨਾ, ਮਤਲਬ ਨਿਸ਼ਾਨੀ ਲਗਾਉਣੀ ਤੇ ਕਟਿੰਗ ਵੀ ਪਾਈ ਹੋਈ ਆਪਣੇ ਚੈਨਲ ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ, ਇਹ ਹੈ ਜੀ ਇਸ ਦੀ ਬਾਟਮ, ਸਲਵਾਰ, ਠੀਕ ਹੈ ਜੀ। ਆ ਦੇਖੋ ਤੁਸੀਂ, ਸਲਵਾਰਾਂ ਸੇਮ ਹੀ ਹੁੰਦੀਆਂ, ਸਲਵਾਰਾਂ ਦਾ ਤਾਂ ਕੀ ਦਿਖਾਉਣਾ ਹੈ ਨਾ। ਜੇ ਕੋਈ ਉਹ ਫਰਸ਼ੀ ਸਲਵਾਰ ਸੀ, ਆਪਾਂ ਤੁਹਾਨੂੰ ਤਾਂ ਦਿਖਾਤੀ। ਤੇ ਇੱਕ ਇਹ ਵਾਲਾ ਸੂਟ ਤੁਹਾਨੂੰ ਆਪਾਂ ਦਿਖਾਇਆ ਸੀ, ਇਹ ਸੂਟ ਆਪਣਾ ਤਿਆਰ ਹੋ ਰਿਹਾ। ਆ ਦੇਖੋ ਨਾ, ਇਹਦੇ ਆਪਾਂ ਲਾਈ ਹੈ ਹਲਕੀ ਜਿਹੀ ਪਾਈਪਿੰਗ, ਦਿਸਣੀ ਨਹੀਂ ਹੈਗੀ ਕਿਉਂਕਿ ਥੋੜਾ ਹੀ ਉਹ ਆ, ਠੀਕ ਹੈ ਜੀ। ਇਹ ਹਜੇ ਆਪਾਂ ਹੁਣ ਕਰਾਂਗੇ ਕੱਲ ਨੂੰ ਤਿਆਰ। ਤੇ ਇਹ ਕੀਤੇ ਨੇ ਆਪਾਂ ਸੂਟ ਤਿਆਰ ਜੀ। ਤੁਹਾਨੂੰ ਕਿਵੇਂ ਲੱਗੇ, ਤੁਹਾਨੂੰ ਮੇਰੀ ਸਟਿਚਿੰਗ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰਿਓ ਤੇ ਸਾਡੇ ਪੇਜ ਨੂੰ ਦਿਓ ਜੀ ਗਰੋ ਵੱਲ, ਠੀਕ ਹੈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।